ਔਰ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਅ, ਜਦੋਂ ਤੱਕ ਪੁਲਿਸ ਅ, ਮੌਕੇ ਤੇ ਪਹੁੰਚੀ ਉਸ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅ, ਮਾਨਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਜੀ ਤੇ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਨੀਲਾਂਬਰੀ ਜਗਦਲੇ ਮੈਮ ਦੇ ਨਿਰ- ਅ, ਦਿਸ਼ਾ ਨਿਰਦੇਸ਼ਾਂ ਹੇਠ ਅ, ਪ- Khanna ਜ਼ਿਲ੍ਹੇ ਦੇ ਵਿੱਚ ਐਂਟੀ ਸੋਸ਼ਲ ਤੇ ਐਂਟੀ ਕ੍ਰਿਮੀਨਲ ਐਲੀਮੈਂਟਸ ਦੇ ਅਗੇਂਸਟ ਮੁਹਿੰਮ, ਸਪੈਸ਼ਲ ਮੁਹਿੰਮ ਤਾਂ ਚੱਲ ਹੀ ਰਹੀ ਹੈ ਤੇ ਇਹ, ਅ, ਇਹੀ ਅ, ਸੰਦਰਭ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈਗੀ। ਅ, ਬੀਤੇ ਦਿਨ ਬਾਰਾਂ ਤੇਰਾਂ ਦੀ ਦਰਮਿਆਨੀ ਰਾਤ ਇੱਕ ਅ, ਮਾਛੀਵਾੜਾ ਖੇਤਰ ਵਿੱਚ ਵਿਖੇ ਇੱਕ ਅ, ਅ, ਰਾਤ ਤਕਰੀਬਨ ਇੱਕ ਵਜੇ ਅ, ਇੱਕ ਇਨਫੋਰਮੇਸ਼ਨ ਆਈ ਸੀਗੀ, ਜਿੱਥੇ ਅ, ਕ- ਗਊ ਦੀ ਇੱਕ ਹੱਤਿਆ ਬਾਰੇ ਇਨਫੋਰਮੇਸ਼ਨ ਸੀਗੀ। ਇਮੀਡੀਏਟਲੀ ਡੀਐਸਪੀ ਤਰਲੋਚਨ ਅ, ਅ, ਔਰ ਐਸਐਚਓ ਮਾਛੀਵਾੜਾ ਤੇ ਐਸਐਚਓ ਸਮਰਾਲਾ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਅ, ਜਦੋਂ ਤੱਕ ਪੁਲਿਸ ਅ, ਮੌਕੇ ਤੇ ਪਹੁੰਚੀ, ਉਸ ਵੇਲੇ ਤੱਕ ਅ, ਜੋ ਅਕਿਊਜ਼ਡ ਸੀਗੇ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ, ਬਟ ਉੱਥੇ ਗੋ ਮਾਸ ਅ, ਉੱਥੇ ਮਿਲਿਆ ਸੀਗਾ ਤੇ ਡੀਐਸਪੀ ਸਮਰਾਲਾ ਨੇ ਇੱਕ ਬਹੁਤ ਹੀ ਅ, ਸ- ਸੰਜੀਦਾ ਇੱਕ ਜੋ ਇਸ਼ੂ ਸੀਗਾ ਉਹਨੂੰ ਅ, ਅ, ਬੜੀ ਸਮਝਦਾਰੀ ਨਾਲ ਡੀਲ ਕਰਦੇ ਹੋਏ ਅ, ਇੱਕ ਵਿਧੀ ਵਿਧਾਨ ਨਾਲ ਗੋ ਅ, ਜੋ ਗੋ ਹੱਤਿਆ ਹੋਈ ਸੀਗੀ ਉਹਦਾ ਵਿਧੀ ਵਿਧਾਨ ਨਾਲ ਉਹਦਾ ਸ- ਅ, ਇੱਕ ਸੰਸਕਾਰ ਵੀ ਕਰਾਇਆ। ਉਦੋਂ ਬਾਅਦ ਤਫਤੀਸ਼ ਸ਼ੁਰੂ ਕੀਤੀ ਤੇ ਅ, ਜੋ ਮੁਕੱਦਮਾ ਨੰਬਰ ਤਰਵੰਜਾ under relevant sections of law ਦਰਜ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਇਸ ਕੇਸ ਦੇ ਵਿੱਚ ਸੱਤ ਛੇ ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਮੇਨ ਸਲੀਮ ਅਲੀ ਉਰਫ ਸਲੀਮ ਮੁਹੰਮਦ, ਅ, ਆਯੂਬ ਪੁੱਤਰ ਅ, ਨਵਾਬੁੱਦੀਨ, ਸਾਬ- ਸਬੀਰ ਅਲੀ, ਯੂਸੁਫ, ਵਸੀਰ ਤੇ ਸਮੀਰ, ਅੱਜ ਛੇ ਪਰਸਨ ਦੀ ਹਜੇ ਤੱਕ ਅਰੈਸਟ ਹੋ ਚੁੱਕੀ ਹੈ ਤੇ ਦੋ ਪਰਸਨ ਹਜੇ ਵੀ ਵਾਂਟਡ ਹੈ। ਅ, ਇਹਦੇ ਨਾਲ ਨਾਲ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ, ਇੱਕ ਜੁਗਾੜ ਤੇ ਇੱਕ ਬੂਚਰ ਨਾਈਫ, ਇਹਦੇ ਨਾਲ ਇੱਕ ਫਰਸੀ ਕੰਡਾ, ਇੱਕ ਕੁਹਾੜੀ ਤੇ ਇੱਕ ਛੁਰੀ ਇਹਨਾਂ ਦੇ ਕੋਲੋਂ ਅ, ਬਰਾਮਦ ਹੋਈ। ਤੇ ਆ ਇਨ ਅਰੈਸਟ ਦੇ ਨਾਲ ਨਾਲ ਤੇ ਅ, ਇੱਕ ਡੀਐਸਪੀ ਸਾਹਿਬ ਦੀ ਅ, ਇੱਕ ਸਮਝਦਾਰੀ ਦੇ ਨਾਲ ਇੱਕ ਬਹੁਤ ਸੰਜੀਦਾ ਮੁਕੱਦਮਾ ਟਰੇਸ ਵੀ ਹੋ ਗਿਆ ਤੇ ਇੱਕ ਸੈਂਸਿਟਿਵ ਮੁੱਦੇ ਨੂੰ ਅ, ਬਹੁਤ ਅ, ਸਮਝਦਾਰੀ ਨਾਲ ਡੀਲ ਕੀਤਾ ਗਿਆ।
ਮੈਂ ਇਹ ਅਫੀਮ ਕਿੱਥੇ ਸਪਲਾਈ ਕਰਦੇ ਸੀ, ਲੱਗਿਆ ਪਤਾ ਜੀ?
ਇਹ ਅ, ਇਹਨਾਂ ਦੇ ਉੱਪਰ ਪਹਿਲਾਂ ਵੀ ਗੌ ਤਸਕਰੀ ਦੇ ਕੇਸਿਸ ਦਰਜ ਹੈ ਤੇ ਇਹ ਹੈਬਿਚੁਅਲ ਆਫੈਂਡਰਸ ਹੈ ਤੇ ਅ, ਅ, ਪਹਿਲਾਂ ਵੀ ਇਹਨਾਂ ਨੇ ਇੱਦਾਂ ਦੀ ਵਾਰਦਾਤ ਕੀਤੀ ਹੋਈ ਹੈਗੀ।
ਜਿਹੜਾ ਉਹ ਇੱਕ ਡੇਰਾ ਬਣਿਆ ਹੋਇਆ ਸੀ ਨਹਿਰ ਕੋਲ ਜੀ, ਉਹ ਇਹਨਾਂ ਨੇ ਆਪਣੇ ਰਿਹਾਇਸ਼ ਵਾਸਤੇ ਬਣਾਇਆ ਸੀ ਉੱਥੇ ਜੀ?
ਕੁਝ ਕੁਝ ਅਸੀਂ ਬ- ਜੋ ਵੀ ਇਨਫੋਰਮੇਸ਼ਨ ਆਉਂਦੀ ਰਹੀ, ਅਸੀਂ ਚੈੱਕ ਕਰਦੇ ਰਹੇ, ਬਟ ਇਹ ਉੱਥੋਂ ਨਹੀਂ ਹੋਏ। ਮਤਲਬ ਇਹਨਾਂ ਦਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗਏ ਸੀਗੇ, ਬਟ ਉੱਥੋਂ ਕੁਝ ਇੱਦਾਂ ਦੀ ਗੱਲਬਾਤ ਨਹੀਂ ਮਿਲੀ। ਤੇ ਅ, ਦੂਜਾ ਜੋ ਕੇਸ ਹੈਗਾ ਆ, ਇੱਕ ਲੁੱਟ ਖੋਹ ਵਾਲਾ ਇੱਕ ਗਿਰੋਹ ਸਿਟੀ ਖੰਨਾ ਦੇ ਵਿੱਚ ਅ, ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ ਨੌਂ ਤਰੀਕ ਦੀ ਦਰਮਿਆਨੀ ਰਾਤ। ਅ, ਇੱਥੇ ਇੱਕ ਅ, ਮਹਿੰਦਰ ਸਿੰਘ ਪੁੱਤਰ ਧਰਮਪਾਲ ਸ਼ਰਾਬ ਠੇਕੇ ਦੇ ਉੱਪਰ ਇੱਕ ਐਜ਼ ਸੇਲਸਮੈਨ ਕੰਮ ਕਰਦੇ ਤੇ ਅ, ਰਾਤ ਸਾਢੇ ਬਾਰਾਂ ਇੱਕ ਦੇ ਵਿੱਚ ਇਹ ਆਪਣਾ ਸੇਲ ਦੀ ਜੋ ਜਮ੍ਹਾਂ ਰਾਸ਼ੀ ਨੂੰ ਬੈਗ ਦੇ ਵਿੱਚ ਲੈ ਕੇ ਆ ਰਹੇ ਸੀਗੇ ਤੇ ਅ, ਪੁਰਾਣਾ ਬੱਸ ਸਟੈਂਡ ਕੋਲੋਂ ਇਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਤੇ ਅ, ਪੰਜ ਤੋਂ ਛੇ ਪਰਸਨ ਸਵਾਰ ਸੀਗੇ, ਜਿਨ੍ਹਾਂ ਦੇ ਫੇਸ ਕਵਰ ਸੀਗੇ। ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਰਾਣੀ ਆਬਾਦੀ ਕੋਲ ਆ ਕੇ ਅ, ਆਗੇ ਪਿੱਛੇ ਬਾਈਕਸ ਲਾ ਕੇ ਅ, ਇੱਕ ਅ, ਅ, ਤੇਜ਼ ਧਾਰ ਵਾਲੇ ਹਥਿਆਰ ਨਾਲ ਇਹਨਾਂ ਦੇ ਉੱਪਰ ਵਾਰ ਕਰਦੇ ਹੋਏ ਇਹਨਾਂ ਦੇ ਕੋਲੋਂ ਬੈਗ ਦੀ ਖੋਹ ਕੀਤੀ। ਬੈਗ ਦੇ ਵਿੱਚ ਅਠੱਤੀ ਹਜ਼ਾਰ ਰੁਪਏ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਅੰਡਰ ਟੀਮ ਬਣਾਈ ਗਈ, ਜਿਹਨੂੰ ਮੇਨ ਡੀਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਸਿਟੀ ਟੂ ਲੀਡ ਕਰ ਰਹੇ ਸੀਗੇ ਤੇ ਸੀਸੀਟੀਵੀ ਟ੍ਰੇਲ ਐਸਟੈਬਲਿਸ਼ ਕੀਤੀ ਗਈ ਤੇ ਅ, ਅ, ਇੱਕ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਅ, ਅ, ਜੋ ਇਸ ਕੇਸ ਦੇ ਵਿੱਚ ਮੇਨ ਸਾਰੇ ਅਕਿਊਜ਼ਡ ਸੀਗੇ, ਉਹਨਾਂ ਨੂੰ ਟਰੇਸ ਵੀ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਅ, ਦੋਸ਼ੀ ਹੈ ਉਹ ਗੁਰਦੀਪ ਸਿੰਘ ਉਰਫ ਬੂਟਾ, ਅ, ਸੁਨੀਲ ਕੁਮਾਰ ਅ, ਅ, ਪੁੱਤਰ ਖੇਮ ਬਹਾਦਰ, ਰੂਪਚੰਦ ਤੇ ਅ, ਦੁਫੀਸ਼ ਪੁੱਤਰ ਲਾਲ ਰਾਮ, ਇਹ ਚਾਰ ਪਰਸਨ ਅਰੈਸਟ ਹੋਏ ਹੈ। ਗੁਰਦੀਪ ਸਿੰਘ ਉਰਫ ਬੂਟਾ ਦੇ ਉੱਪਰ ਪ੍ਰੀਵੀਅਸ ਵੀ ਦੋ ਹੋਰ ਚੋਰੀ ਦੇ ਮੁਕੱਦਮੇ ਦਰਜ ਨੇ, ਜੇ ਅ, ਜੋ ਮੰਡੀ ਗੋਬਿੰਦਗੜ੍ਹ ਔਰ ਐਸਏਐਸ ਨਗਰ ਵਿਖੇ ਵੀ ਉਹਨਾਂ ਨੇ ਚੋਰੀ ਕੀਤੀ ਹੈ। ਤੇ ਸੁਨੀਲ ਕੁਮਾਰ ਦੇ ਉੱਪਰ ਅ, ਇਸ ਕੇਸ ਤੋਂ ਇਲਾਵਾ ਤਿੰਨ ਹੋਰ ਮੁਕੱਦਮੇ ਹੈ, ਜੋ ਅ, ਅ, ਸਰਹੰਦ ਤੇ ਮੰਡੀ ਗੋਬਿੰਦਗੜ੍ਹ ਏਰੀਆ ਵਿਖੇ ਵੀ ਇਹਨਾਂ ਨੇ ਚੋਰੀ ਕੀਤੀ ਹੈ। ਤੇ ਜੋ ਰੂਪਚੰਦ ਹੈ, ਉਹਦੇ ਉੱਪਰ ਇੱਕ ਹੋਰ ਅ, ਅ, ਸਰਹਿੰਦ ਥਾਣੇ ਦੇ ਵਿ- ਅ, ਵਿਖੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਆਹ ਵਾਲੀ ਜੋ ਗਿਰੋਹ ਹੈ, ਇਹਦੇ ਅ, ਪਰਦਾਫਾਸ਼ ਹੋਣ ਤੋਂ ਇੱਕ ਅ, ਜੋ ਮਲਟੀ ਡਿਸਟ੍ਰਿਕਟ ਦੇ ਵਿੱਚ ਇੱਕ ਅ, ਚੋਰੀ ਦਾ ਗਿਰੋਹ ਜੋ ਕੰਮ ਕਰ ਰਿਹਾ ਸੀਗਾ, ਉਹਦਾ ਟਰੇਸ ਵੀ ਹੋਇਆ, ਉਹਨਾਂ ਨੂੰ ਫੜਿਆ ਗਿਆ ਹੈ। ਇਹਨਾਂ ਦੇ ਕੋਲੋਂ ਅ, ਚੋਰੀ ਅ, ਕਰਨ ਵੇਲੇ ਜੋ ਹਥਿਆਰ ਯੂਜ਼ ਕੀਤਾ ਗਿਆ ਸੀਗਾ, ਜੋ ਦਾ ਤੇ ਖੁਕਰੀ, ਜੋ ਇੱਕ ਨੇਪਾਲੀ ਅ, ਅ, ਹਥਿਆਰ ਹੁੰਦਾ ਹੈਗਾ ਖੁਕਰੀ, ਤੇ ਤਲਵਾਰ ਤੇ ਇੱਕ ਬਿਨਾਂ ਨੰਬਰੀ ਅ, ਮੋਟਰਸਾਈਕਲ ਬਰਾਮਦ ਹੋਈ ਹੈ। ਤੇ ਅ, ਤੀਜਾ ਜੋ ਮੁਕੱਦਮਾ ਹੈਗਾ, ਉਹ ਅੱਠ ਤਾਰੀਖ ਨੂੰ ਇੱਕ ਅ, ਅ, ਮੁਨੀਸ਼ ਸਿੰਗਲਾ ਅ, ਨਾਂ ਦੇ ਪਰਸਨ ਦੀ ਇੱਕ ਅ, ਕਰਿਆਨੇ ਅ, ਦੀ ਦੁਕਾਨ ਹੈਗੀ, ਅ, ਜਿੱਥੇ ਸਾਢੇ ਅੱਠ ਵਜੇ ਕੇ ਤਕਰੀਬਨ ਚਾ- ਚਾਰ ਫੇਸਿਸ ਕਵਰਡ ਪਰਸਨ ਨੇ ਉਨ- ਅ, ਉਹਦੀ ਦੁਕਾਨ ਦੇ ਅ- ਅੰਦਰ ਐਂਟਰ ਕੀਤਾ ਤੇ ਗਨ ਪੁਆਇੰਟ 'ਤੇ ਰੋਬਰੀ ਕਰਨ ਦੀ ਅ, ਕੋਸ਼ਿਸ਼ ਕੀਤੀ ਸੀਗੀ, ਬਟ ਕਿਉਂਕਿ ਦੁਕਾਨਦਾਰ ਨੇ ਰੋਲਾ ਵਗੈਰਾ ਪਾਤਾ ਸੀਗਾ ਤੇ ਇਹ ਉੱਥੋਂ ਇੱਕ ਇਹਨਾਂ ਨੇ ਆਲਦੋ ਰਾਉਂਡ ਫਾਇਰ ਕੀਤਾ ਸੀਗਾ, ਬਟ ਉਹ ਮੌਕੇ ਤੋਂ ਭੱਜ ਗਏ ਸੀਗੇ ਤੇ ਰੋਬਰੀ ਨਹੀਂ ਕਰ ਪਾਈ ਸੀ। ਪਰ ਕਿਉਂਕਿ ਅਮ, ਅ, ਜੋ ਕ੍ਰਾਈਮ ਹੈਗਾ ਬੜਾ ਸੰਜੀਦਾ ਤੇ ਇੰਪੋਰਟੈਂਟ ਔਰ ਕਾਫੀ ਜ਼ਿਆਦਾ ਸੰਗੀਨ ਅ, ਜ- ਜੁਰਮ ਸੀਗਾ, ਤੇ ਇੱਥੇ ਵੀ ਐਸਪੀਡੀ ਦੇ ਅੰਡਰ ਟੀਮਸ ਬਣਾਈ ਗਈ ਤੇ ਸਪੈਸ਼ਲੀ ਉਹਨੂੰ ਡੀਐਸਪੀ ਖੰਨਾ ਤੇ ਅ, ਉਹਨਾਂ ਦੇ ਐਸਐਚਓ ਲੀਡ ਕਰ ਰਹੇ ਸੀਗੇ। ਇੱਥੇ ਵੀ ਸੀਸੀਟੀਵੀ ਟ੍ਰੇਲ ਨੂੰ ਐਸਟੈਬਲਿਸ਼ ਕੀਤਾ ਗਿਆ ਅ, ਅ, ਤੇ ਕਾਫੀ ਦੂਰ ਤੱਕ ਸਾਡੀ ਟੀਮਸ ਪਹੁੰਚੀ, ਅਮਲੋਹ ਤੇ ਨਾਭਾ ਤੱਕ ਸਾਡੀ ਟੀਮਸ ਪਹੁੰਚੀ ਤੇ ਅਲਟੀਮੇਟਲੀ ਸਾਡੀ ਟੀਮ ਨੂੰ ਵੱਡੀ ਇਹਦੇ ਵਿੱਚ ਰਿਕਵਰੀਜ਼ ਵੀ ਹੋਈ ਹੈ ਤੇ ਵੱਡੀ ਅ, ਵੱਡਾ ਸਕਸੈਸ ਮਿਲਿਆ। ਇਹਦੇ ਵਿੱਚ ਮੁੱਖ ਰੂਪ ਤੋਂ ਛੇ ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਵਿਕਰਮਜੀਤ ਉਰਫ ਸ਼ਿੰਦਾ, ਦੀਪਕ ਉਰਫ ਦੀਪੀ ਤੇ ਗੁਰਦੀਪ ਸਿੰਘ ਉਰਫ ਦੀਪੀ। ਇਹਨਾਂ ਦੀ ਅ, ਇਹਨਾਂ ਨੂੰ ਅ, ਸਦਰ ਖੰਨਾ ਦੇ ਵਿਖੇ ਇੱਕ ਅ, ਤਬਲਾ ਪਿੰਡ ਹੈਗਾ, ਅ, ਜੋ ਕਿ ਇੱਕ ਹੋਰ ਅਕਿਊਜ਼ਡ ਦੇ ਰਿਲੇਟਿਵ ਦਾ ਘਰ ਸੀਗਾ, ਉੱਥੋਂ ਇਹਨਾਂ ਦੀ ਅਰੈਸਟ ਹੋਈ ਹੈ। ਉਹਦੇ ਅ, ਉਦੋਂ ਬਾਅਦ ਫਿਰ ਜਦੋਂ ਇਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ ਅ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਇਹਨਾਂ ਦੇ ਨਾਲ ਦੋ ਹੋਰ ਮੁਜਰਿਮ ਸੀਗੇ, ਨਰਿੰਦਰ ਸਿੰਘ ਉਰਫ ਨੂਰੀ ਤੇ ਇੱਕ ਮਨਦੀਪ ਸਿੰਘ ਉਰਫ ਡਿੱਕੀ। ਇਹ ਇਹ ਪੰਜ ਬੰਦੇ ਸੀਗੇ ਜਿਨ੍ਹਾਂ ਨੇ ਇਸ ਅ, ਅ, ਜੋ ਅ, ਉਹ ਜੋ ਅ, ਵਾਰਦਾਤ ਸੀਗੀ ਇਹਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਨੂੰ ਪਨਾਹ ਦੋ ਪਰਸਨ ਨੇ ਦਿੱਤੀ ਸੀਗੀ, ਇੱਕ ਤਾਂ ਅਭਿਸ਼ੇਕ ਸਿੰਘ ਉਰਫ ਮਨੂ ਤੇ ਜਿਹਨੇ ਇਹਨਾਂ ਨੂੰ ਪਨਾਹ ਦਿੱਤੀ ਤੇ ਇਹਨਾਂ ਨੂੰ ਅ, ਜੋ ਵਾਰਦਾਤ ਕਰਨ ਵੇਲੇ ਮੋਟਰਸਾਈਕਲ ਸੀਗੀ ਉਹ ਇੱਕ ਸਾਹਿਲ ਅ, ਉਰਫ ਡੇਲੀ ਅ, ਨਾਂ ਦੇ ਪਰਸਨ ਨੂੰ ਅਵੇਲ ਕਰਾਈ ਸੀਗੀ। ਤੇ ਅਭਿਸ਼ੇਕ ਤੇ ਅ, ਸਾਹਿਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਰਿੰਦਰ ਸਿੰਘ ਤੇ ਮਨਦੀਪ ਸਿੰਘ ਅ, ਉਰਫ ਡਿੱਕੀ ਇੱਥੇ ਏਰੀਆ ਦੇ ਵਿੱਚ ਹੀ ਹੈ। ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਲੈ ਕੇ ਜਾ ਹੀ ਰਹੀ ਸੀ ਉਹਨਾਂ ਦੀ ਭਾਲ ਦੇ ਲਈ ਤੇ ਅੱਗੇ ਤੋਂ ਅ, ਦੋ ਪਰਸਨ ਇੱਕ ਮੋਟਰਸਾਈਕਲ ਦੇ ਉੱਪਰ ਆਂਦੇ ਦਿਖੇ। ਅਭਿਸ਼ੇਕ ਸਿੰਘ ਅਭਿਸ਼ੇਕ ਉਰਫ ਮੰਨੂ ਨੇ ਉਹਨਾਂ ਦੀ ਸ਼ਨਾਖਤ ਕੀਤੀ ਤੇ ਜਦੋਂ ਪੁਲਿਸ ਨੇ ਉਹਨਾਂ ਦੇ ਪਿੱਛੇ ਫੋਲੋ ਕੀਤਾ ਤੇ ਇੱਕ ਹੌਟ ਚੇਜ਼ ਦੇ ਅੰਦਰ ਹੀ ਇਹਨਾਂ ਦੀ ਅ, ਅ, ਇਹਨਾਂ ਦੀ ਅਰੈਸਟ ਹੋਈ ਹੈ, ਜਿਸ ਬ- ਅ, ਦੌਰਾਨੇ ਇਸ ਹੌਟ ਚੇਜ਼ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਨੇ ਵੀ ਜਲਾ- ਜਵਾਬੀ ਫਾਇਰਿੰਗ ਕੀਤੀ ਅ, ਤੇ ਜਦੋਂ ਪੁਲਿਸ ਦੀ ਫਾਇਰਿੰਗ ਹੋਈ ਤੇ ਇਹਨਾਂ ਨੇ ਪਲਟ ਕੇ ਦੇਖਿਆ ਔਰ ਇਹਨਾਂ ਦਾ ਬੈਲੈਂਸ ਡਿੱਗ ਵਿਗੜ ਗਿਆ ਤੇ ਆਪਣੇ ਮੋਟਰਸਾਈਕਲ ਤੋਂ ਗ- ਡਿੱਗ ਪਏ ਤੇ ਇਹਨਾਂ ਦੇ I think ਘੁਟਨੇ ਤੇ ਫ੍ਰੈਕਚਰ ਵੀ ਆਇਆ ਹੈਗਾ ਤੇ ਹਜੇ ਉਹ ਦੋਨੋਂ ਹਸਪੀਟਲਾਈਜ਼ਡ ਹੈ ਤੇ ਅੰਡਰ ਟ੍ਰੀਟਮੈਂਟ ਹੈ। ਤੇ ਇਸ ਅ, ਇਹਨਾਂ ਦੇ ਕੋਲੋਂ ਟੋਟਲ ਜੋ ਸਾਰੇ ਮੁਜਰਿਮ ਹੈ, ਇਹਨਾਂ ਦੇ ਕੋਲੋਂ ਸਾਨੂੰ ਅ, ਦੋ ਤੀਹ ਬੋਰ ਦੇ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ, ਇੱਕ ਏਅਰ ਪਿਸਟਲ ਤੇ ਇੱਕ ਦੇਸੀ ਕੱਟਾ, ਨੌਂ ਲਾਈਵ ਰਾਉਂਡਸ ਤੇ ਪੰਜ ਮੈਗਜ਼ੀਨਸ ਤੇ ਇਹਦੇ ਨਾਲ ਨਾਲ ਦੋ ਸਪਲੈਂਡਰ ਬਿਨਾਂ ਨੰਬਰੀ ਮੋਟਰ ਬਾਈਕਸ ਬਰਾਮਦ ਹੋਈ ਹੈ। ਇਹ ਦੋਨੋਂ ਮੋਟਰ ਬਾਈਕਸ ਇਹਨਾਂ ਨੇ ਅ, ਦੌਰਾਨੇ ਵਾਰਦਾਤ ਇਸਤੇਮਾਲ ਕੀਤੀ ਸੀਗੀ। ਅ, ਦੱਸਣਯੋਗ ਆ ਹੈਗਾ ਕਿ ਜੋ ਮਨਦੀਪ ਸਿੰਘ ਉਰਫ ਡਿੱਕੀ ਹੈਗਾ ਤੇ ਇਹਦਾ ਜੋ ਸਾਥੀ ਵਿਕਰਮਜੀਤ ਸਿੰਘ ਉਰਫ ਸ਼ਿੰਦਾ ਹੈ, ਇਹਨਾਂ ਦੇ ਉੱਪਰ ਅ, ਦੋ ਹੋਰ ਉੱਦਾਂ ਤੋਂ ਇਹਨਾਂ ਦੇ ਉੱਪਰ ਬਹੁਤ ਸਾਰੇ ਮੁਕੱਦਮੇ, ਟੋਟਲ ਇਹਨਾਂ ਦੇ ਉੱਪਰ ਚੌਦਾਂ ਤੋਂ ਉੱਪਰ ਮੁਕੱਦਮੇ ਹੈ। ਬਟ ਰੀਸੈਂਟਲੀ ਇਹਨਾਂ ਨੇ ਅ, ਦੋ ਅਟੈਂਪਟ ਟੂ ਮਰਡਰ ਇਹਨਾਂ ਦੇ ਉੱਪਰ ਕੇਸਿਸ ਦਰਜ ਹੈ, ਜੋ ਲੁਧਿਆਣਾ ਵਿਖੇ ਸਦਰ ਤੇ ਦੁਗਰੀ ਥਾਣੇ ਦੇ ਏਰੀਆ ਦੇ ਵਿੱਚ ਇਹਨਾਂ ਨੇ ਦੋ ਵਾਰਦਾਤ ਵਾਰਦਾਤਾਂ ਨੂੰ ਅੰਜਾਮ ਦਿੱਤਾ। ਤੇ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਖਮਾਣੋ ਵਿਖੇ ਇੱਕ ਫਾਇਰਿੰਗ ਵੀ ਕੀਤੀ ਸੀਗੀ, ਉਹ ਵੀ ਕਾਫੀ ਇੰਪੋਰਟੈਂਟ ਹੈ, ਉਹਦੀ ਵੀ ਅਜੇ ਤਫਤੀਸ਼ ਕਰ ਰਹੇ ਹਾਂ। ਇਹਦੇ ਨਾਲ ਨਾਲ ਜੋ ਇਹਨਾਂ ਦੇ ਬਾਕੀ ਵੀ ਸਾਥੀ ਹੈ, ਇਹ ਇਦਾਂ ਦੇ ਕੇਸਿਸ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਰਹੀ ਹੈ। ਤੇ ਇੱਕ ਵੱਡਾ ਜੋ ਇੱਕ ਗੈਂਗ ਸੀਗਾ, ਅ, ਪੁਲਿਸ ਦੀ ਅ, ਅ, ਇੱਕ ਟਾਈਮਲੀ ਇੰਟਰਵੈਂਸ਼ਨ ਤੇ ਪ- ਪੁਲਿਸ ਦੀ ਇੱਕ ਬਹੁਤ ਵਧੀਆ ਤਰੀਕੇ ਨਾਲ ਦੀ ਤਫਤੀਸ਼, ਇੱਕ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਜੋ ਅੱਜ ਇਹ ਸਕਸੈਸ ਮਿਲਾ, ਇਹਦੇ ਨਾਲ ਇੱਕ ਵੱਡਾ ਗੈਂਗ ਨੂੰ ਵੀ ਪੁਲਿਸ, ਅ, ਖੰਨਾ ਪੁਲਿਸ ਨੇ ਅ, ਇਸ ਚੀਜ਼ ਨੂੰ ਅਨਅਰਥ ਕੀਤਾ ਹੈਗਾ।
ਹੁਣ ਜਿਹੜੀ ਕ੍ਰਾਸ ਫਾਇਰਿੰਗ ਹੋਈ ਹੈ, ਕਿਸੇ ਮੁਲਾਜ਼ਮ ਦੇ ਤਾਂ ਨਹੀਂ ਸੱਟ ਫੇਟ ਲੱਗੀ ਕੋਈ?
ਨਹੀਂ, ਮੁਲਾਜ਼ਮ ਤੇ ਨਹੀਂ, ਕਿਉਂਕਿ ਉਹ ਬਾਈਕ ਦੇ ਉੱਪਰ ਸਵਾਰ ਸੀਗੇ। ਉਹਨਾਂ ਨੇ ਵੀ ਅ, ਆਪਣੇ ਬਚਾਅ ਦੇ ਵਿੱਚ ਕੀਤਾ ਤੇ ਪੁਲਿਸ ਨੇ ਵੀ ਹਵਾਈ ਫਾਇਰ ਕੀਤਾ ਤਾਂ ਕਿ ਇਹਨਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਇਹਨਾਂ ਨੂੰ ਫੜਨਾ ਇੰਪੋਰਟੈਂਟ ਸੀਗਾ। ਤੇ ਅ, ਇਹ ਹੌਟ ਚੇਸ ਦੇ ਵਿੱਚ ਹੀ ਪੁਲਿਸ ਨੇ ਦੋਨੋਂ ਪੱਖ- ਪੱਖੋਂ ਇਹਨਾਂ ਨੂੰ ਘੇਰਾ ਪਾਇਆ ਤੇ ਅ, ਇਨ- ਇਹ ਫਿਰ ਆਪਣੀ ਬਾਈਕ ਤੋਂ ਡਿੱਗ ਪਏ ਤੇ ਤਾਂ ਹੀ ਇਹਨਾਂ ਦਾ ਫਿਰ ਅ, ਫਿਰ ਇਹਨਾਂ ਨੂੰ ਫੜਿਆ ਗਿਆ।
ਕਿਤੇ ਐਡਮਿਟ ਵਗੈਰਾ ਕਰਾਇਆ ਗਿਆ ਨਾ ਜਦੋਂ ਜੀ ਇਹ?
ਹਾਂਜੀ, ਇਹ ਐਡਮਿਟ ਹੈ, ਸਿਵਲ ਹਸਪੀਟਲ ਵਿਖੇ ਇਹਨਾਂ ਦੇ ਇਲਾਜ ਚੱਲ ਰਿਹਾ ਹੈਗਾ।